ਜੀ, ਇਸ ਵੇਲੇ ਸਾਡੇ ਨਾਲ ਪੰਜਾਬੀ ਮਾਂ ਬੋਲੀ ਦੇ ਲਈ ਲਗਾਤਾਰ ਸੰਘਰਸ਼ ਕਰਨ ਵਾਲੇ Pandit Rao Dharenwar ਜੀ ਸਾਡੇ ਨਾਲ ਨੇ, ਜਿਹੜੇ ਆਪ ਮੂਲ ਰੂਪ ਦੇ ਵਿੱਚ ਪੰਜਾਬੀ ਨਹੀਂ, ਪਰ ਪੰਜਾਬੀ ਮਾਂ ਬੋਲੀ ਦੇ ਲਈ ਲਗਾਤਾਰ ਉਹ ਯਤਨ ਕਰਦੇ ਨੇ, ਸੰਘਰਸ਼ ਕਰਦੇ ਨੇ। ਆਪਣੇ ਸਿਰ ਦੇ ਉੱਪਰ ਤਖਤੀ ਸਜਾ ਕੇ ਉਹ ਜੇਕਰ ਕੋਈ ਘਟੀਆ ਕਿਸਮ ਦੇ, ਅਸ਼ਲੀਲ ਕਿਸਮ ਦੇ ਕੋਈ ਗਾਣੇ ਗਾਉਂਦਾ ਹੈ ਤਾਂ ਉਹਦੇ ਖਿਲਾਫ ਆਪਣਾ ਸੰਘਰਸ਼ ਕਰਦੇ ਨੇ ਔਰ ਉਸ ਨੂੰ ਸਲਾਖਾਂ ਦੇ ਪਿੱਛੇ ਤੱਕ ਲਿਜਾਣ ਦੇ ਵਿੱਚ ਉਹ ਬੜਾ ਤਰੱਦਦ ਕਰਦੇ ਨੇ। ਸਾਡੇ ਨਾਲ ਨੇ Pandit Rao Dharenwar ਜੀ। ਅਹ ਪੰਡਿਤ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਜੀ।
ਜੀ ਮਹਾਰਾਜ, ਸ਼ੁਕਰੀਆ, ਮਿਹਰਬਾਨੀ।
ਜੀ ਅ, ਪੰਡਿਤ ਜੀ, ਇੱਕ ਮਸਲਾ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਗੀਤ ਆਇਆ ਸੀ, ਉਹ ਉਹ ਗੀਤ ਸੀ ਹਨੀ ਸਿੰਘ ਦਾ। ਹਨੀ ਸਿੰਘ ਨੇ ਇਹ ਗਾਣਾ ਗਾਇਆ ਸੀ ਮੱਖਣਾ, ਤੇ ਉਸ ਗਾਣੇ ਨੂੰ ਲੈ ਕੇ ਉਹਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੋਈ ਸੀ। ਅੱਜ ਉਸ ਐਫ ਆਈ ਆਰ ਦਾ ਭੋਗ ਪਾ ਦਿੱਤਾ ਗਿਆ। ਤੁਸੀਂ ਕੀ ਦੇਖਦੇ ਹੋ ਇਸ ਮਾਮਲੇ ਨੂੰ?
ਮੈਨੂੰ ਲੱਗਦਾ ਹੈ ਇਹ ਗਲਤ ਹੈ। ਇਹ ਐਫ ਆਈ ਆਰ ਦਰਜ ਨੂੰ ਇਹ ਕਿਹੜੀ ਤਰਕ ਨਾਲ ਉਸ ਨੂੰ ਬੰਦ ਕੀਤਾ ਗਿਆ, ਉਸ ਨੂੰ ਪੜਤਾਲ ਕਰਨ ਦੀ ਲੋੜ ਹੈ, ਕਿਉਂਕਿ ਉਹ ਗਾਣਾ ਹੀ ਗਲਤ ਹੈ। ਉਹ ਗਲਤ ਇਸ ਲਈ ਹੈ ਕਿ ਔਰਤ ਜਾਤੀ ਨੂੰ, ਪੂਰਾ ਔਰਤ ਨੂੰ ਬੇਇੱਜ਼ਤੀ ਕਰਨ ਵਾਲੇ ਗਾਣੇ ਹੈ। ਜੇਕਰ ਉਹ ਰੱਦ ਹੋਇਆ ਐਫ ਆਈ ਆਰ, ਉਸ ਦੀ ਪੜਤਾਲ ਕਰਨ ਦੀ ਲੋੜ ਹੈ ਮਹਾਰਾਜ।
ਜੀ ਦੇਖੋ, ਗੱਲ ਇਹ ਹੈ ਕਿ ਜਿਨ੍ਹਾਂ ਦੇ ਬਿਆਨਾਂ ਤੇ ਦਰਜ ਹੋਇਆ ਸੀ, ਤੁਹਾਨੂੰ ਦੱਸ ਦਈਏ ਕਿ ਏਐਸਆਈ ਲਖਵਿੰਦਰ ਕੌਰ ਜੀ ਤੇ ਉਸ ਸਮੇਂ ਦੇ ਜਿਹੜੇ ਮਹਿਲਾ ਆਯੋਗ ਦੇ ਚੇਅਰਪਰਸਨ ਸੀ ਮਨੀਸ਼ਾ ਗੁਲਾਟੀ ਜੀ, ਉਹਨਾਂ ਦੇ ਬਿਆਨਾਂ ਤੇ ਇਹ ਮਾਮਲਾ ਦਰਜ ਹੋਇਆ ਸੀ। ਪਰ ਅੱਜ ਜੋ ਰਿਪੋਰਟ ਸਾਹਮਣੇ ਨਿਕਲ ਕੇ ਆ ਰਹੀ ਹੈ, ਉਹਦੇ ਵਿੱਚ ਇਹ ਕਿਹਾ ਗਿਆ, ਪ੍ਰੋਸੀਡਿੰਗ ਆਫੀਸਰ ਅਨੀਸ਼ ਗੋਇਲ ਜੀ ਨੇ ਫਾਈਲ ਦੀ ਸਮੀਖਿਆ ਕਰਨ ਤੋਂ ਬਾਅਦ ਕਿਹਾ ਕਿ ਸ਼ਿਕਾਇਤਕਰਤਾਵਾਂ ਨੂੰ ਇਹਦੇ ਉੱਪਰ ਕਲੋਜ਼ਰ ਰਿਪੋਰਟ ਦੇ ਵਿੱਚ ਕੋਈ ਹੱਦ ਤੱਕ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ, ਸੋ ਇਸ ਨੂੰ ਸਵੀਕਾਰ ਕਰ ਲਿਆ ਗਿਆ।
ਨਾ, ਇਤਰਾਜ਼ ਉਹਨਾਂ ਲਈ ਨਹੀਂ ਹੋ ਸਕਦਾ ਕਿਉਂਕਿ ਉਹ ਮਹਿਕਮੇ ਦੇ ਵਿੱਚ ਨਹੀਂ ਹੋ ਸ ਨਹੀਂ ਨਹੀਂ ਇਸ ਲਈ ਉਹਨਾਂ ਲਈ ਇਤਰਾਜ਼ ਨਹੀਂ ਹੋ ਸਕਦਾ, ਪਰ ਇਤਰਾਜ਼ ਤਾਂ ਪੂਰੇ ਔਰਤ ਲਈ ਇਤਰਾਜ਼ ਹੈ ਤੇ ਰਹੂਗਾ ਮਹਾਰਾਜ, ਕਿਉਂਕਿ ਉਹ ਗਾਣਾ ਸ਼ਬਦਾਵਲੀ ਪੂਰਾ ਔਰਤ ਜਾਤੀ ਲਈ, ਔਰਤ ਲਈ ਅਪਮਾਨਜਨਕ ਹੈ। ਜੇਕਰ ਉਹ ਸਿਰਫ ਦੋ ਅਧਿਕਾਰੀ, ਦੋ ਮਨੀਸ਼ਾ ਗੁਲਾਟੀ ਅਤੇ ਉਹ ਮੈਡਮ ਇੰਸਪੈਕਟਰ, ਉਹ ਆਪਣਾ ਬਿਆਨ ਦਿੰਦੇ ਨੇ, ਮੈਨੂੰ ਲੱਗਦਾ ਹੈ ਉਸਦੀ ਰਿਵਿਊ ਪਟੀਸ਼ਨ ਡਾਲ ਰਿਵਿਊ ਪਟੀਸ਼ਨ ਡਾਲ ਕੇ ਮੈਂ ਜ਼ਰੂਰ ਕੋਸ਼ਿਸ਼ ਕਿ ਇਹ ਇਹਨਾਂ ਨੂੰ ਦੁਬਾਰਾ ਰਿਵਿਊ ਪਟੀਸ਼ਨ ਕੀਤਾ ਜਾਵੇ, ਇਸ ਤੇ ਵਿਚਾਰ ਕੀਤਾ ਜਾਵੇ। ਦੁਬਾਰਾ ਮੈਂ ਇੱਕ ਕੋਸ਼ਿਸ਼ ਕਰਾਂਗਾ ਇਹ ਦਲੀਲ ਦੇ ਕੇ ਕਿ ਉਹਨਾਂ ਨੇ ਮੱਖਣਾ ਤੋਂ ਬਾਅਦ ਇੱਕ ਗਾਣਾ ਫਿਰ ਗਾਏ ਨੇ ਜਿਹਦੇ ਵਿੱਚ ਔਰਤ ਦੀ ਬੇਇੱਜ਼ਤੀ ਹੋਇਆ ਹੈ।
ਜੀ
ਉਹ ਗਾਣਾ ਹੈ ਮਿਲੀਅਨਰ, ਉਹਦੇ ਵਿੱਚ ਦੁਬਾਰਾ ਉਹਨਾਂ ਨੇ ਔਰਤ ਨੂੰ ਬੇਇੱਜ਼ਤੀ ਕੀਤੀ ਹੈ, ਉਹਨਾਂ ਨੇ ਐਮ ਐਫ ਦੀ ਸ਼ਬਦੋ ਵਰਤੋਂ ਕੀਤੀ ਹੈ।
ਜੀ ਜੀ
ਇਹ ਅਫੈਂਡਰ ਵਾਰ-ਵਾਰ ਗਲਤੀ ਕਰਦਾ ਹੈ, ਇਸ ਲਈ ਉਹ ਐਫ ਆਈ ਆਰ ਫਿਰ ਤੋਂ ਮੁੜ ਤੋਂ ਜੀਵਿਤ ਹੋਏਗੀ ਮਹਾਰਾਜ, ਮੈਂ ਇਹ ਜੀਵਿਤ ਕਰਾਂਗਾ।
ਜੀ ਅੱਛਾ, ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਮੈਂ ਇਸ ਨੂੰ ਦੁਬਾਰਾ ਐਫ ਆਈ ਆਰ ਦੀ ਇਹਦੀ ਰਿਵਿਊ ਪਟੀਸ਼ਨ ਪਾਵਾਂਗਾ, ਪਰ ਨਾਲ ਦੀ ਨਾਲ ਉੱਥੇ ਇਹ ਵੀ ਇੱਕ ਸਪਸ਼ਟ ਕੀਤਾ ਗਿਆ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਵਿਸ਼ੇਸ਼ ਮਹਿਲਾ ਨੂੰ ਸਿੱਧੇ ਤੌਰ ਤੇ ਉਹਨੂੰ ਪੱਖ ਬਣਾ ਕੇ ਉਹਦੇ ਬਾਬਤ ਕੋਈ ਟਿੱਪਣੀ ਨਹੀਂ ਕੀਤੀ ਗਈ, ਕੋਈ ਅਸ਼ਲੀਲ ਇਸ਼ਾਰਾ ਨਹੀਂ ਕੀਤਾ ਗਿਆ। ਇਹ ਵਿਸ਼ੇਸ਼ ਔਰਤ ਕੌਣ ਹੁੰਦੀ ਹੈ? ਔਰਤ ਤੇ ਸਾਰੀਆਂ ਹੀ ਵਿਸ਼ੇਸ਼ ਨੇ।
ਬਿਲਕੁਲ ਬਿਲਕੁਲ, ਇਹ ਤਰਕ ਹੀ ਗਲਤ ਹੈ ਮਹਾਰਾਜ। ਔਰਤ ਤਾਂ ਸਾਰੇ ਲਈ ਇੱਕ ਹੈ, ਸਾਰੇ ਔਰਤ ਸਾਰੇ ਦੀ ਹੈ, ਸਾਰੇ सम्मानजनक ਨੇ ਔਰਤ। ਜੇ ਇੱਕ ਵਿਸ਼ੇਸ਼ ਕਰਕੇ ਉਹ ਗਾਣਾ ਨਹੀਂ ਹੈ, ਬੋਲਣਾ ਹੀ ਇਹ ਤਰਕਹੀਨ ਹੈ। ਇਸ ਲਈ ਰਿਵਿਊ ਪਟੀਸ਼ਨ ਦੇ ਵਿੱਚ ਮੈਂ ਮੰਗ ਕਰਾਂਗਾ ਕਿ ਔਰਤ ਦੇ ਖਿਲਾਫ ਇੱਕ ਸ਼ਬਦ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਲਈ ਇਸ ਐਫ ਆਈ ਆਰ ਨੂੰ ਜੀਵਿਤ ਕੀਤਾ ਜਾਵੇ, ਰਿਵਿਊ ਪਟੀਸ਼ਨ ਨੂੰ ਸਵੀਕਾਰ ਕੀਤਾ ਜਾਵੇ। ਮੈਂ ਮਾਨਯੋਗ ਕੋਰਟ ਦੇ ਵਿੱਚ ਇਹ ਦਲੀਲ ਦੇਵਾਂਗਾ, ਮਾਨਯੋਗ ਮੋਹਾਲੀ ਕੋਰਟ ਦੇ ਵਿੱਚ।
ਜੀ, ਕੀ ਇਸ ਮਾਮਲੇ ਨੂੰ ਲੈ ਕੇ ਤੁਸੀਂ ਮੁੜ ਮਹਿਲਾ ਕਮਿਸ਼ਨ ਤੱਕ ਪਹੁੰਚ ਕਰੋਗੇ?
ਬਿਲਕੁਲ, ਕੱਲ ਹੀ ਮੈਂ ਤੁਹਾਡੇ ਰਿਪੋਰਟ ਦੇ ਆਧਾਰ ਤੇ ਤੇ ਉਸ ਕੋ ਆਫਿਸ ਦੇ ਦਫ਼ਤਰ ਦੇ ਜਿੰਨੇ ਵੀ ਰਿਪੋਰਟ ਨੇ ਉਸ ਨੂੰ ਆਧਾਰ ਰੱਖ ਕੇ ਮੈਂ ਮਹਿਲਾ ਕਮਿਸ਼ਨ, ਜੋ ਮੌਜੂਦ ਮਹਿਲਾ ਕਮਿਸ਼ਨ ਦੇ ਚੇਅਰਮੈਨ ਨੇ, ਕਮਾਲ ਦੇ ਨੇ, ਰਾਜਗਿਲ ਕੌਰ ਮੈਡਮ ਸ਼ੇਰਨੀ ਨੇ, ਉਹ ਜ਼ਰੂਰ ਮੇਰੇ ਕਮਿਸ਼ਨ ਮੇਰੇ ਰਿਵਿਊ ਪਟੀਸ਼ਨ ਤੇ ਵਿਚਾਰ ਕਰਨਗੇ, ਕਿਉਂਕਿ ਉਹ ਰਾਜਗਿਲ ਕੌਰ ਮੈਡਮ ਨੇ ਨੋਟਿਸ ਕੱਢ ਕੇ ਹਨੀ ਸਿੰਘ ਨੂੰ ਕਿਹਾ ਸੀ ਕਿ ਹਾਜ਼ਰ ਹੋ, ਇਹ ਮਿਲੇ ਗਾਣੇ ਦੇ ਵਿੱਚ ਐਮ ਐਫ ਸ਼ਬਦ ਦੀ ਵਰਤੋਂ ਕਰਨ ਕਾਰਨ, ਪਰ ਹਾਲੇ ਤੱਕ ਉਹ ਮੌਜੂਦ ਹਾਲੇ ਤੱਕ ਉਹਨਾਂ ਨੇ ਮਹਿਲਾ ਆਯੋਗ ਦੇ ਸਾਹਮਣੇ ਹਾਜ਼ਰ ਨਹੀਂ ਹੋਏ ਨੇ, ਜੋ ਗਲਤ ਹੈ। ਇਸ ਲਈ ਮੈਂ ਇਹ ਤਰਕ ਦੇ ਕੇ ਇਹ ਦੇਵਾਂਗਾ ਕਿ ਪਹਿਲੇ ਵੀ ਗਲਤੀ ਕੀਤੀ ਹੈ ਮੱਖਣਾ ਗਾਣੇ ਦੇ ਵਿੱਚ, ਹੁਣ ਮੈਂ ਮਿਲਨ ਦੇ ਵਿੱਚ ਗਾਣਾ ਦੇ ਵਿੱਚ ਗਲਤ ਗਾਏ ਨੇ ਤੇ ਪੇਸ਼ੀ ਵੀ ਨਹੀਂ ਹੋਏ ਨੇ, ਇਸ ਲਈ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ, ਉਹ ਪਹਿਲੇ ਦੀ ਐਫ ਆਈ ਆਰ ਜੀਵਿਤ ਕੀਤਾ ਜਾਵੇ ਤੇ ਕਾਰਵਾਈ ਇਹਨਾਂ ਤੇ ਹੋਵੇ।
ਦੇਖੋ, ਜਦੋਂ ਕਾਰਵਾਈਆਂ ਦੀ ਗੱਲ ਚੱਲਦੀ ਹੈ ਪੰਡਿਤ ਜੀ, ਇੱਥੇ ਬਹੁਤ ਸਾਰੇ ਕਾਨੂੰਨ ਬਣਦੇ ਨੇ ਕਿ ਜੇਕਰ ਤੁਸੀਂ ਅਸਲਾ ਦਿਖਾਉਂਦੇ ਹੋ ਤੁਹਾਡੇ ਤੇ ਐਫ ਆਈ ਆਰ ਦਰਜ ਹੋ ਜੂਗੀ, ਜੇਕਰ ਤੁਸੀਂ ਨਸ਼ੇ ਨੂੰ ਪ੍ਰਮੋਟ ਕਰਦੇ ਹੋ ਤਾਂ ਐਫ ਆਈ ਆਰ ਹੋ ਜੂਗੀ, ਕੋਈ ਅਸ਼ਲੀਲ ਭਾਸ਼ਾ ਵਰਤਦੇ ਹੋ ਤਾਂ ਐਫ ਆਈ ਆਰ ਹੋ ਜੂਗੀ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਲਗਾਤਾਰ ਕਾਨੂੰਨ ਬਣਨ ਤੋਂ ਬਾਅਦ ਵੀ ਗਾਣੇ ਆ ਰਹੇ ਨੇ, ਇਹ ਪੇਚ ਢਿੱਲਾ ਕਿੱਥੇ ਹੈ?
ਨਹੀਂ ਲੱਗੇ ਹੋਏ ਮਹਾਰਾਜ, ਬਹੁਤ ਲੋਕਾਂ ਤੇ ਕਾਰਵਾਈ ਹੋਇਆ ਹੈ। ਸ੍ਰੀ ਬਰਾੜ ਜੇਲ੍ਹ ਜੇਲ੍ਹ ਹੋ ਕੇ ਆਏ ਨੇ। ਪਟਿਆਲੇ ਦੇ ਸ੍ਰੀ ਬਰਾੜ ਨੂੰ ਪੁੱਛੋ, ਛੇ ਮਹੀਨੇ ਜੇਲ੍ਹ ਕੱਟ ਕੇ ਆਏ ਨੇ ਬੰਦੂਕ ਗਾਣੇ ਗਾਉਣ ਦੇ ਕਾਰਨ। ਇੰਨਾ ਹੀ ਨਹੀਂ, ਸਿੱਪੀ ਗਿੱਲ ਦੇ ਖਿਲਾਫ ਐਫ ਆਈ ਆਰ ਦਰਜ ਹੋਇਆ, ਉਹ ਮਾਫੀ ਮੰਗ ਚੁੱਕੇ ਨੇ। ਕਾਨੂੰਨੀ ਹਥਿਆਰ, ਕਾਨੂੰਨੀ ਬਹੁਤ, ਕਾਨੂੰਨ ਬਹੁਤ ਬਲਿਸ਼ਟ ਹੈ ਮਹਾਰਾਜ, ਕਾਨੂੰਨ ਦੇ ਸ਼ਿਕੰਜੇ ਵਿੱਚ ਫਸ ਜਾਣਗੇ। ਹਨੀ ਸਿੰਘ ਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਬਹੁਤ ਮਜ਼ਬੂਤ ਹੈ, ਭਾਵੇਂ ਅੱਜ ਉਹ ਤੁਹਾਨੂੰ ਬਹੁਤ ਕਮਜ਼ੋਰ ਦਿਸਦਾ ਹੋਣਾ, ਪਰ ਉਹ ਮਜ਼ਬੂਤ ਕਰਵਾਉਣਾ ਸਾਡਾ ਕੰਮ ਹੈ, ਉਹ ਉਹ ਵਕੀਲ ਦੀ ਕੰਮ ਹੈ, ਜੱਜ ਸਾਹਿਬ ਦੀ ਕੰਮ ਹੈ। ਮੈਂ ਜੱਜ ਸਾਹਿਬ ਦੇ ਪੇਸ਼ ਕਰਾਂਗਾ ਇਹ ਦਲੀਲ ਦੇ ਕੇ।
ਜੀ, ਅਸੀਂ ਆਸ ਕਰਦੇ ਹਾਂ ਕਿ ਜਿਸ ਨੇ ਵੀ, ਕਿਸੇ ਨੇ ਵੀ, ਕੋਈ ਵੀ ਹੋਵੇ, ਕੋਈ ਵੀ ਕਲਾਕਾਰ ਹੋਵੇ, ਕੋਈ ਗੀਤਕਾਰ ਹੋਵੇ, ਕੋਈ ਸੰਗੀਤਕਾਰ ਹੋਵੇ, ਜਿਹੜੇ ਜਿਹੜੇ ਵੀ ਇਸ ਦੇ ਵਿੱਚ ਇਨਵੋਲਵ ਨੇ, ਜਿਹੜੇ ਕਿ ਔਰਤਾਂ ਦੀ ਸ਼ਾਨ ਦੇ ਖਿਲਾਫ ਕੋਈ ਵੀ ਕੰਮ ਕਰਦੇ ਨੇ, ਉਹਨਾਂ ਦੇ ਬਕਾਇਦਾ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪੰਡਿਤ ਜੀ, ਤੁਸੀਂ ਬਹੁਤ ਕੋਸ਼ਿਸ਼ਾਂ ਕਰਦੇ ਹੋ, ਸਾਡੇ ਨਾਲ ਗੱਲਬਾਤ ਵਿੱਚ ਵੀ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਮਹਾਰਾਜ, ਤੁਹਾਡਾ ਸ਼ੁਕਰੀਆ, ਮਿਹਰਬਾਨੀ।